ਅਸੀਂ ਇਸ ਪਰਿਵਾਰ ਦਾ ਬਹੁਤ ਧੰਨਵਾਦ ਕਰਦੇ ਹਾਂ। ਸੁਖਦੀਪ ਸਿੰਘ ਪੁੱਤਰ ਸ਼- ਸ਼ਮਸ਼ੇਰ ਸਿੰਘ ਭਰਵਾਲੀਆ ਪਰਿਵਾਰ ਆ ਸਾਡਾ, ਐਨ ਆਰ ਆਈ ਆ ਪਰਿਵਾਰ ਆ। ਹਰ ਟਾਈਮ ਪਿੰਡ ਦੇ ਵਿੱਚ ਜਦੋਂ ਵੀ ਕਦੇ ਕਿਸੇ ਕਿਸਮ ਦੀ ਕੋਈ ਜ਼ਰੂਰਤ ਹੁੰਦੀ ਆ, ਉਸ ਟਾਈਮ ਪਿੰਡ ਦੀ ਸਮੇਂ-ਸਮੇਂ ਤੇ ਮਤਲਬ ਮੰਗ ਨੂੰ ਪੂਰਾ ਕਰਦੇ ਰਹਿੰਦੇ ਆ।
ਜੀ।
ਇਹਨਾਂ ਨੇ ਬਹੁਤ ਵਧੀਆ ਉਪਰਾਲਾ, ਜਿਵੇਂ ਰਾਜਵੀਰ ਨਾਲ ਪਹਿਲਾਂ ਹਾਦਸਾ ਹੋਇਆ ਸੀਗਾ ਇੱਕ, ਸਹੀ ਟਾਈਮ ਤੇ ਸਹੀ ਐਂਬੂਲੈਂਸ ਨਾ ਮਿਲਣ ਕਰਕੇ ਇਹ ਹਾਦਸਾ ਵਾਪਰਿਆ। ਇਹਨਾਂ ਨੌਜਵਾਨਾਂ ਦੀ ਸੋਚ ਸੀ ਕਿ ਅਸੀਂ ਵੀ ਆਪਣੇ ਪਿੰਡ ਦੇ ਵਿੱਚ ਐਂਬੂਲੈਂਸ ਲੈ ਕੇ ਆਈਏ ਤਾਂ ਕਿ ਕੋਈ ਨਗਰ ਦੇ ਵਿੱਚ ਕੋਈ ਇਹੋ ਜਿਹੀ ਦੁਰਘਟਨਾ ਹੁੰਦੀ ਆ, ਸਮੇਂ ਸਿਰ ਫਸਟ ਏਡ ਦਿੱਤੀ ਜਾਵੇ।
ਹਾਂਜੀ। ਜੀ। ਜੀ। ਤੇ ਇਹ ਮਤਲਬ ਪਿੰਡ ਦੇ ਵਿੱਚ ਪਹਿਲਾਂ ਵੀ ਸੇਵਾ ਇਸੇ ਤਰ੍ਹਾਂ ਹੀ ਪਰਿਵਾਰ ਵੱਲੋਂ ਕੀਤੀ ਜਾਂਦੀ ਹੈ ਤੇ ਹੁਣ ਵੀ ਰਾਜਵੀਰ ਜਵੰਦਾ ਨੂੰ ਵੀ ਯਾਦ ਕੀਤਾ ਗਿਆ ਇਸ ਮੌਕੇ।
ਬਿਲਕੁਲ ਜੀ, ਉਹ ਤਾਂ ਹੈਗਾ ਹੀ ਆ। ਉਹ ਇਹਨਾਂ ਨੇ ਸੋਚਿਆ ਵੀ ਜੇ ਅੱਜ ਸਾਡੇ ਕੋਲ ਉਸ ਟਾਈਮ ਕਿਸੇ ਬੰਦੇ ਕੋਲੋਂ ਐਂਬੂਲੈਂਸ ਮਿਲਦੀ ਤਾਂ ਸਾਡੇ ਪਿੰਡ ਦੇ ਨੌਜਵਾਨ ਦੀ ਨਾ ਇਸ ਤਰ੍ਹਾਂ ਭਾਣਾ ਵਾਪਰਦਾ।
ਜੀ।
ਮਤਲਬ ਸੋਚ ਸੀ ਉਹਨਾਂ ਦੀ, ਸੋਚ ਨੂੰ ਸਲਾਮ ਆ ਉਹਨਾਂ ਦੀ ਨੂੰ, ਜਿਹੜਾ ਉਹਨਾਂ ਨੇ ਸੋਚਿਆ ਇਹ ਵੀ ਆਪਣੇ ਪਿੰਡ ਦੇ ਵਿੱਚ ਬਿਨਾਂ ਕੋਈ ਹੋਰ ਇਹੋ ਜਿਹੀ ਦੁਰਘਟਨਾ ਹੋਵੇ ਤਾਂ ਕਿ ਉਹਨਾਂ ਕੋਈ ਨਗਰ ਦਾ ਫਸਟ ਏਡ ਤੋਂ ਬਿਨਾਂ ਚਲਿਆ ਜਾਵੇ।
ਇਹ ਇਹ ਰਾ- ਇਹ ਰਾਜ
ਅਸੀਂ ਸਾਰਾ ਨਗਰ ਸੁਖਦੀਪ ਵੀਰ ਦਾ ਧੰਨਵਾਦ ਕਰਦੇ ਹਾਂ ਜੀ, ਕਿਉਂਕਿ ਇਸ ਚੀਜ਼ ਦੀ ਬਹੁਤ ਲੋੜ ਸੀਗੀ, ਕਿਉਂਕਿ ਉਹਨਾਂ ਨੂੰ ਵੀ ਜਦੋਂ ਉਹਨਾਂ ਦੇ ਮਾਤਾ ਜੀ ਜਦੋਂ ਪੂਰੇ, ਉਦੋਂ ਐਂਬੂਲੈਂਸ ਦੀ ਉਦੋਂ ਵੀ ਘਾਟ ਸੀਗੀ ਜਦੋਂ ਪੂਰੇ ਹੋਏ ਆ।
ਜੀ।
ਅਤੇ ਉਹਨਾਂ ਨੇ ਉਹਨਾਂ ਦੀ ਯਾਦ 'ਚ ਵੀ ਆ ਜਾਂ ਉਹ ਸਾਰਾ ਆਪਾਂ ਦੇਖਿਆ ਕਿ ਐਂਬੂਲੈਂਸ ਦਾ ਵੀ ਆ ਉਦੋਂ ਲੋੜ ਕਰਕੇ ਕਿ ਅੱਜ ਜੋ ਜਿਹੜੀ ਘਾਟ ਸੀਗੀ ਪਿੰਡ ਨੂੰ ਪੂਰੀ ਕੀਤੀ ਉਹਨਾਂ ਨੇ।
ਠੀਕ ਹੈ।
ਅਤੇ ਅਸੀਂ ਗਰੀਬ, ਕਿਉਂਕਿ ਹਰੇਕ ਤਕੜਾ ਬੰਦਾ ਤਾਂ ਦੇਖੋ ਆਪਦੀ ਗੱਡੀ 'ਤੇ ਵੀ ਲੈ ਸਕ ਲਿਜਾ ਸਕਦਾ ਜੀ।
ਹਾਂਜੀ ਹਾਂਜੀ। ਜੀ।
ਗਰੀਬ ਬੰਦੇ ਲਈ ਕੋਈ ਹਮੇਸ਼ਾ ਇਹ ਸਹੂਲਤ ਇਹ ਕਮੀ ਰਹਿੰਦੀ ਰਹਿੰਦੀ ਹੈ ਜੀ, ਕਿਉਂਕਿ ਹੁਣ ਨਗਰ ਦੇ ਵਿੱਚ ਹੋਊਗੀ ਖੜ੍ਹੀ, ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਲੈ ਕੇ ਜਾਓ ਜੀ। ਇਸ ਕਰਕੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ।
ਠੀਕ ਹੈ।
ਇਹਨੂੰ ਲਗਾਤਾਰ ਕਿਵੇਂ ਚੱਲਦਾ ਰੱਖਿਆ ਜਾਊਗਾ ਜੀ, ਕੀ ਕਿਸ ਤਰ੍ਹਾਂ ਬਣਾਇਆ?
ਲਗਾਤਾਰ ਜੀ ਸਾਰੇ ਜਿਵੇਂ ਕਮੇਟੀ ਬਣਾਵਾਂਗੇ ਜੀ, ਇਹਦੀ ਬਣੀ ਹੋਈ, ਉਹ ਸਾਰੀ ਸਾਂਭ ਸੰਭਾਲ ਕਰੂਗੀ ਜੀ। ਗੁਰਦੁਆਰਾ ਸਾਹਿਬ ਅਸੀਂ ਇੱਥੇ ਖੜ੍ਹਾਵਾਂਗੇ ਇਹਨੂੰ ਜੀ, ਜਿਹੜਾ ਵੀ ਜਦੋਂ ਵੀ ਚੌਵੀ ਘੰਟੇ ਇਹ ਹਾਜ਼ਰ ਰਹੂਗਾ, ਇੱਕ ਡਰਾਈਵਰ ਰੱਖਿਆ ਜਾਊਗਾ ਜੀ।
ਜੀ।
ਮਤਲਬ ਸਾਰੀਆਂ ਸਹੂਲਤਾਂ ਜਿਵੇਂ ਲਾ ਲਓ ਹਰੇਕ ਚੀਜ਼ ਤੋਂ ਪੂਰੀ ਕੀਤੀ ਜਾਊਗੀ ਜੀ।
ਅ, ਸਾਡੇ ਗੁਰੂ ਸਾਹਿਬਾਨਾਂ ਦੀ ਸਿੱਖਿਆ ਦੇ ਵਿੱਚੋਂ ਉਹਨਾਂ ਨੇ ਕਿਹਾ ਸੀ ਕਿ ਮਨੁੱਖਤਾ ਦੀ ਸੇਵਾ ਸਭ ਤੋਂ ਉੱਤਮ ਆ, ਜਿਸ ਦੇ ਸੰਬੰਧ ਵਿੱਚ ਜਿਹੜੀ ਇਹ ਵੀ ਐਂਬੂਲੈਂਸ ਦਾ ਜਿਹੜਾ ਇਹਨਾਂ ਨੇ ਦਾਨ ਕੀਤਾ ਪਿੰਡ ਨੂੰ, ਇਹ ਵੀ ਉਹ ਮਨੁੱਖਤਾ ਦੀ ਸੇਵਾ ਦੇ ਨਾਲ ਹੀ ਰਿਲੇਟਡ ਆ, ਜੋ ਸਭ ਤੋਂ ਉੱਤਮ ਮੰਨਿਆ ਜਾਂਦਾ।
ਹੂੰ। ਜੀ।
ਜਾਣੀ ਮੈਂ ਇਹ ਕਹਿਣਾ ਕਿ ਪਿੰਡ ਦੇ ਵਿੱਚ ਕੀ ਹਰ ਜਗ੍ਹਾ ਹੀ, ਹਰ ਪਿੰਡਾਂ ਦੇ ਵਿੱਚ ਐਂਬੂਲੈਂਸ ਦੀ ਬਹੁਤ ਹੀ ਜ਼ਿਆਦਾ ਲੋੜ ਆ। ਕਈ ਪਰਿਵਾਰ ਨੇ ਜਿਹੜੇ ਨੀਡੀ ਨੇ, ਹਰੇਕ ਪਰਿਵਾਰ ਦੇ ਜਿਹਦੇ ਕੋਲ ਗੱਡੀ ਆ ਉਹ ਤਾਂ ਆਪਣੇ ਸਾਧਨ 'ਤੇ ਮਰੀਜ਼ ਨੂੰ ਐਟ ਏ ਟਾਈਮ ਲੈ ਜਾਂਦਾ। ਕਈ ਪਰਿਵਾਰ ਅਜਿਹੇ ਨੇ ਜਿਨ੍ਹਾਂ ਕੋਲੇ ਕੋਈ ਵੀ ਸਾਧਨ ਨਹੀਂ ਅਤੇ ਉਹਨਾਂ ਦਾ ਮਰੀਜ਼ ਜੇ ਦੋ ਘੰਟੇ ਆਪਾਂ ਕਹਿੰਦੇ ਹਾਂ ਜਿਹੜੀ ਕ੍ਰਿਟੀਕਲ ਸਟੇਜ ਹੁੰਦੀ ਆ, ਐਟ ਏ ਟਾਈਮ ਜੇ ਬੰਦਾ ਹੋਸਪਿਟਲ ਪਹੁੰਚੇ ਤਾਂ ਉਹਦੀ ਰਿਕਵਰੀ ਹੋ ਸਕਦੀ ਆ। ਅਤੇ ਜੇ ਉਹਨਾਂ ਇਹ ਐਂਬੂਲੈਂਸ ਮਿਲੀ ਆ ਤਾਂ ਇਹਦੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਮਰੀਜ਼ ਜਲਦੀ ਤੋਂ ਜਲਦੀ ਹੋਸਪਿਟਲ ਪਹੁੰਚੇ ਅਤੇ ਉਹ ਪਰਿਵਾਰ ਦੇ ਵਿੱਚ ਬਹਿ ਕੇ ਉਹ ਜੀਵ ਉਹਨਾਂ ਦੇ ਨਾਲ ਖੁਸ਼ੀਆਂ ਮਾਣ ਸਕੇ। ਜਾਣੀ ਇਹ ਜਿਹੜਾ ਭਰੋਵਾਲੀਆ ਪਰਿਵਾਰ ਆ ਜੀ, ਇਹ ਪਹਿਲੇ ਦਿਨ ਤੋਂ ਹੀ ਜਿਹੜੀ ਨਗਰ ਦੀ ਹਰ ਇੱਕ ਕੰਮ ਦੇ ਵਿੱਚ ਮਦਦ ਕਰਦੇ ਰਹੇ ਨੇ। ਜਿਵੇਂ ਸੁਖਦੀਪ ਸਿੰਘ ਨੇ ਆਪਣੀ ਮਦਰ ਦਾ ਦੇਖਿਆ ਕਿ ਉਹਨਾਂ ਨੂੰ ਜਦੋਂ ਉਹਨਾਂ ਦੀ ਡੈਥ ਹੋਈ ਆ ਤਾਂ ਉਹ ਤਕਰੀਬਨ ਘੰਟਾ ਜਾਂ ਡੇਢ ਘੰਟਾ ਲਾ ਲਓ ਕਿ ਉਹਨਾਂ ਨੂੰ ਉੱਥੇ ਹਸਪੀਟਲ ਜਾਣ 'ਚ ਦੇਰੀ ਹੋਈ ਸੀ, ਅਤੇ ਉਹਨਾਂ ਨੇ ਉਹ ਲੋੜ ਨੂੰ ਮਹਿਸੂਸ ਕਰਦੇ ਹੋਏ ਕਿ ਮੇਰੇ ਨਾਲ ਤਾਂ ਜੋ ਭਾਣਾ ਵਰਤ ਗਿਆ, ਅੱਗੇ ਕਿਸੇ ਨਾਲ ਕਿਸੇ ਦਾ ਪਰਿਵਾਰ ਦਾ ਜੀ ਕਦੇ ਵਿਛ- ਵਿਛੜੇ ਨਾ ਉਹਨਾਂ ਤੋਂ, ਇਸ ਕਰਕੇ ਉਹਨਾਂ ਨੇ ਇਸ ਲੋੜ ਨੂੰ ਮਹਿਸੂਸ ਕਰਦੇ ਹੋਏ ਪਿੰਡ ਨੂੰ ਐਂਬੂਲੈਂਸ ਦੀ ਜਿਹੜੀ ਸੇਵਾ ਇਹ ਕੀਤੀ ਹੈ। ਅਤੇ ਅਸੀਂ ਅੱਗੇ ਵੀ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਸਾਡੇ ਜਿਹੜੇ N R I N R I ਵੀਰ ਆ, ਉਸੇ ਤਰ੍ਹਾਂ ਪਿੰਡ ਨਾਲ ਜੁੜੇ ਰਹਿਣ ਅਤੇ ਪਿੰਡ ਦੇ ਵਿਕਾਸ ਨੂੰ ਅਸੀਂ ਹੋਰ ਅੱਗੇ ਵਧਾ ਸਕੀਏ। ਸਾਡੇ ਤਕਰੀਬਨ ਹੁਣ ਵੀ ਬਹੁਤ ਵਿਕਾਸ ਕਾਰਜ ਚੱਲ ਰਹੇ ਆ, ਉਹਨਾਂ ਦੇ ਵਿੱਚ ਇਹ ਇੱਕ ਜਿਹੜਾ ਵਿਕਾਸ ਦਾ ਹੈਗਾ ਐਂਬੂਲੈਂਸ ਦਾਨ ਕੀਤੀ ਹੈ, ਇਹ ਵੀ ਇੱਕ ਮੀਲ ਪੱਥਰ ਆ ਉਹਨਾਂ ਦੇ ਵਿੱਚ।